ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ VIRSA COLLECTION ਤੇ। ਅਸੀਂ ਬੋਲ ਰਹੇ ਹਾਂ ਜੀ ਬਠਿੰਡਾ ਤੋਂ, ਭਾਗੂ ਰੋਡ, ਗਲੀ ਨੰਬਰ ਬਾਈ, ਨੀਅਰ ਵੇਰਕਾ ਬੂਥ। ਜੋ ਵੀ ਭੈਣ ਭਰਾ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜਿਨ੍ਹਾਂ ਨੇ ਹਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜੀ, ਆਪਦੇ ਸੁਝਾਅ ਜ਼ਰੂਰ ਦਿਆ ਕਰੋ। ਅੱਜ ਆਪਾਂ ਜਿਹੜਾ ਤੁਹਾਨੂੰ ਸੂਟ ਦਿਖਾ ਰਹੇ ਹਾਂ, ਫੋਇਲ ਪੇਂਟਿੰਗ ਦਾ ਸੂਟ ਹੈ, ਰਾਇਲ ਬਲੂ ਕਲਰ ਦਾ ਸੂਟ ਹੈ। ਬਹੁਤ ਪਿਆਰਾ ਬਣ ਕੇ ਰੈਡੀ ਹੋਇਆ। ਇਹਦੇ ਤੇ ਆਪਾਂ ਸਿਲਵਰ ਕਲਰ ਨਾਲ ਫੋਇਲ ਪੇਂਟਿੰਗ ਕੀਤੀ ਹੈ। ਜੇ ਤੁਸੀਂ ਵੀ ਇਸ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਆਪਦੀ ਮਨਪਸੰਦ ਦਾ ਕਲਰ ਕੰਬੀਨੇਸ਼ਨ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਇਹ ਸੂਟ ਨੂੰ ਲੈਣਾ ਤਾਂ ਇਹਦੀ ਕੀਮਤ ਓਨਲੀ ਹਜ਼ਾਰ ਰੁਪਏ 'ਚ ਇਹ ਸੂਟ ਆਪਣਾ ਰੈਡੀ ਹੋਇਆ ਜੀ। ਸਿਰਫ ਹਜ਼ਾਰ ਰੁਪਏ ਦਾ ਇਹ ਸੂਟ ਹੈ। ਉੱਪਰ ਫੋਇਲ ਪੇਂਟਿੰਗ ਹੈ, ਉੱਪਰ ਤਿੱਕਰ ਕੀਤੀ ਹੋਈ ਹੈ। ਦੇਖੋ ਤੁਸੀਂ, ਬਹੁਤ ਸੋਹਣਾ ਕੰਮ ਕਰਿਆ, ਬਹੁਤ ਹੀ ਨੀਟ ਐਂਡ ਕਲੀਨ ਕੰਮ ਹੈ ਤੇ ਇਹਦੀਆਂ ਬਾਜੂ ਤੇ ਡਿਜ਼ਾਈਨ ਹੈ। ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਸੂਟ ਰੈਡੀ ਕਰਵਾ ਸਕਦੇ ਹੋ। ਸਾਡੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.